ਭਾਰਤ ਦੇ ਇਤਿਹਾਸ ਦੇ ਵਿੱਚ Saragarhi ਦੀ ਜੰਗ ਦਾ ਆਪਣਾ ਹੀ ਇੱਕ ਵਿਲੱਖਣ ਇਤਿਹਾਸ ਦਰਜ ਹੈ। ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਨੂੰ ਇੱਕੀ Sikh ਜਾਂਬਾਜ਼ ਯੋਧਿਆਂ ਨੇ ਦੁਸ਼ਮਣ ਦੇ ਨਾਲ ਲੋਹਾ ਲੈਂਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀ ਕੇ ਸਿੱਖਾਂ ਦੀ ਸੂਰਵੀਰਤਾ ਦਾ ਇੱਕ ਵਿਲੱਖਣ ਜਿਹੜਾ ਹੈ ਪ੍ਰਮਾਣ ਪੇਸ਼ ਕੀਤਾ ਤੇ ਇਤਿਹਾਸ ਦੇ ਵਿੱਚ ਇਸ ਜੰਗ ਨੂੰ ਸੁਨਹਿਰੀ ਅੱਖਰਾਂ ਦੇ ਵਿੱਚ ਲਿਖ ਦਿੱਤਾ ਹੈ। ਅੱਜ ਅਸੀਂ Saragarhi ਦੀ ਜੰਗ ਦੇ ਮਹਾਨ ਨਾਇਕ ਬਾਬਾ ਈਸਰ ਸਿੰਘ ਜੀ ਦੇ ਜੱਦੀ ਪਿੰਡ Jhorran ਦੇ ਵਿੱਚ ਖੜੇ ਹਾਂ। ਇਹ ਜਿਹੜਾ ਜੱਦੀ ਘਰ ਤੇ ਇਸ ਘਰ ਦੇ ਵਿੱਚ ਉਹ ਨਿੱਕੇ ਹੁੰਦੇ ਖੇਡੇ ਮੱਲੇ ਤੇ ਇੱਥੇ ਇਸ ਘਰ ਦੇ ਵਿੱਚ ਹੀ ਉਹਨਾਂ ਨੇ ਜਨਮ ਲਿਆ ਔਰ ਬਹੁਤ ਸਮਾਂ ਪਹਿਲਾਂ ਜਿਹੜਾ ਇਹ ਕਾਫੀ ਇਮਾਰਤ ਕੱਚੀ ਸੀ, ਤਾਂ ਉਸ ਤੋਂ ਬਾਅਦ ਜਿਵੇਂ ਜਿਵੇਂ ਪਰਿਵਾਰ ਇਸ ਘਰ ਦੀ ਸੰਭਾਲ ਕਰਦਾ ਗਿਆ ਤੇ ਇਹਦੇ ਵਿੱਚ ਪਰਿਵਰਤਨ ਆਉਂਦਾ ਰਿਹਾ। ਔਰ ਜਿਹੜਾ ਖੱਬੇ ਹੱਥ ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾਉਣ ਦਿਖਾਉਣ ਤੇ ਇਹ ਜਿਹੜਾ ਬਾਬਾ ਜੀ ਦਾ ਬੁੱਤ ਹੈ, ਇਹ ਜਿਹੜੀ ਚਾਰ Sikh Regiment ਉਹਨਾਂ ਵੱਲੋਂ ਉਹਨਾਂ ਨੂੰ ਜਿਹੜਾ ਸ਼ਰਧਾ ਦੇ ਰੂਪ ਦੇ ਵਿੱਚ, ਸ਼ਰਧਾਂਜਲੀ ਦੇ ਰੂਪ ਵਿੱਚ ਇੱਥੇ ਜਿਹੜੀ ਯਾਦਗਾਰ ਬਣਾਈ ਹੈ। ਇਹ ਬਾਰਾਂ ਸਤੰਬਰ ਉੱਨੀ ਸੌ ਸਤਾਨਵੇਂ ਦਾ ਚਾਰ Sikh Saragarhi ਜਿਹੜੀ ਹੈ ਉਹਦੀਆਂ ਜਿਹੜੀਆਂ ਯਾਦਾਂ ਤੇ ਉਸ ਯਾਦ ਨੂੰ ਸ਼ਹਾਦਤ ਦੀ ਉਸ ਲਾਸਾਨੀ ਕੁਰਬਾਨੀ Sikh Regiment ਵੱਲੋਂ ਉਹਨਾਂ ਨੂੰ ਸ਼ਹਾਦਤ, ਉਹਨਾਂ ਨੂੰ ਸ਼ਰਧਾ ਦੇ ਫੁੱਲ ਜਿਹੜੇ ਆ ਭੇਟ ਕੀਤੇ ਜਾਂਦੇ ਆ। ਔਰ ਇੱਥੇ ਹਰ ਸਾਲ ਪਰਿਵਾਰ ਵੱਲੋਂ ਤੇ ਚਾਰ Sikh Regiment ਵੱਲੋਂ Samagam ਹੁੰਦਾ। ਹਾਲਾਂਕਿ Punjab ਸਰਕਾਰ ਵੱਲੋਂ, ਲੋਕਲ ਪ੍ਰਸ਼ਾਸਨ ਵੱਲੋਂ ਇਸ ਪਿੰਡ ਦੇ ਵਿੱਚ ਕੋਈ ਵੀ Samagam ਨਹੀਂ ਕੀਤਾ ਜਾਂਦਾ ਔਰ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਪਰਿਵਾਰ ਜਿਹੜਾ ਹੈ ਇੱਥੇ ਇੱਕ Samagam ਰੱਖਦਾ। ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਹੁੰਦੇ ਨੇ, ਪਾਠਾਂ ਦੇ ਭੋਗ ਪਾਏ ਜਾਂਦੇ ਨੇ ਔਰ ਚਾਰ Sikh Regiment ਆਪਣੇ ਇਸ ਮਹਾਨ ਨਾਇਕ ਨੂੰ ਯਾਦ ਕਰਦੀ ਹੋਈ ਜਿਹੜੀ ਹੈ ਉਹ ਸ਼ਰਧਾ ਦੇ ਫੁੱਲ ਅਰਪਿਤ ਕਰਦੀ ਹੈ ਔਰ ਇਹਨੂੰ ਸਲਾਮੀ ਦਿੱਤੀ ਜਾਂਦੀ ਹੈ। ਔਰ ਇਸ ਵਾਰ ਵੀ ਜਿਹੜਾ ਇਹ ਬਾਬਾ ਈਸਰ ਸਿੰਘ ਜੀ ਦੀ ਯਾਦ ਨੂੰ ਸਲਾਮੀ ਦਿੱਤੀ ਜਾਵੇਗੀ, ਪੰਦਰਾਂ ਸਤੰਬਰ ਵਾਲੇ ਦਿਨ ਇੱਕ Samagam ਹੋਏਗਾ ਤੇ ਅਸੀਂ ਇਸ ਵਕਤ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਪਰਿਵਾਰਕ ਮੈਂਬਰ ਦੇ ਨਾਲ ਖੜੇ ਹਾਂ। ਸੋ ਮੇਰੇ ਨਾਲ ਜਗਦੇਵ ਸਿੰਘ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਨੂੰ ਪੁੱਛਦੇ ਹਾਂ ਕਿ ਇਸ ਘਰ ਦੇ ਵਿੱਚ ਬਾਬਾ ਜੀ ਨੇ ਜਨਮ ਲਿਆ, ਪਹਿਲਾਂ ਇਹ ਘਰ ਕਿਹੋ ਜਿਹਾ ਸੀ ਤੇ ਇਹ ਘਰ ਨੂੰ ਦੁਬਾਰਾ ਇਹਦਾ ਪੁਨਰ ਨਿਰਮਾਣ ਕਦੋਂ ਤੋਂ ਸ਼ੁਰੂ ਹੋਇਆ? ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਇਹ ਬਾਬਾ ਜੀ ਨੇ ਇਸ ਘਰ ਦੇ ਵਿੱਚ ਹੀ ਆਪਣਾ ਜਨਮ ਲਿਆ ਸੀਗਾ ਜੀ?
ਹਾਂਜੀ।
ਜੀ ਠੀਕ ਹੈ। ਤਾਂ ਇਹ ਜਿਹੜਾ ਘਰ ਆ ਇਹ ਬਹੁਤ ਪੁਰਾਣਾ ਆ, ਦੋ ਤਿੰਨ ਸੌ ਸਾਲ ਪੁਰਾਣੀਆਂ ਗੱਲਾਂ ਨੇ।
ਹਾਂਜੀ।
ਤਾਂ ਤੁਹਾਨੂੰ ਲੱਗਦਾ ਕਿ ਇਹ ਪਹਿਲਾਂ ਕੱਚਾ ਹੋਣਾ ਤੇ ਕਦੋਂ ਇਹ ਜਿਹੜਾ ਘਰ ਨੂੰ ਪੱਕਾ ਕੀਤਾ ਗਿਆ?
ਇਹਦਾ ਜੀ ਥੋੜਾ ਚਿਰ ਹੀ ਹੋਇਆ ਜੀ ਪੱਕਾ ਕਰੇ ਨੂੰ, ਪਹਿਲਾਂ ਤਾਂ ਘਰ ਇਹ ਕੱਚਾ ਹੀ ਹੁੰਦਾ ਸੀਗਾ ਜੀ।
ਹੂੰ ਠੀਕ ਹੈ। ਤੇ ਇਹਨਾਂ ਦੀ ਉਹਨਾਂ ਦੀ ਯਾਦ ਦੇ ਵਿੱਚ ਇਸ ਘਰ ਦੇ ਵਿੱਚ ਕੋਈ ਉਹਨਾਂ ਦੀਆਂ ਪੁਰਾਣੀਆਂ ਤਸਵੀਰਾਂ ਜਾਂ ਕੋਈ ਕੁਝ ਹੋਰ ਉਹਨਾਂ ਦੇ ਨਾਲ ਜੁੜੀਆਂ ਵਸਤਰ ਕੋਈ ਇੱਥੇ ਪਈਆਂ ਨੇ ਜਾਂ ਸਾਂਭ ਸੰਭਾਲ ਵਾਸਤੇ ਕਿ ਜਾਂ ਨਹੀਂ?
ਨਹੀਂ ਜੀ, ਭਾਈ ਨਹੀਂ।
ਅੱਛਾ ਜੀ,
ਊਂ ਬਾਬਾ ਜੀ ਦੀਆਂ ਤਸਵੀਰਾਂ ਜੀ, ਊਂ ਜਿਵੇਂ ਕਿ ਪੁਰਾਣੀ ਫੋਟੋ ਕੋਈ ਨਹੀਂ ਹੈਗੀ ਜੀ, ਉਦੋਂ ਫੋਟੋਆਂ ਹੁੰਦੀਆਂ ਨਹੀਂ ਸੀਗੀਆਂ ਜੀ।
ਅੱਛਾ ਪਰ ਅੱਛਾ ਜੀ।
ਹਾਂਜੀ।
ਤੇ ਇਹ ਜਿਹੜਾ ਬੁੱਤ ਬਣਾਇਆ ਗਿਆ ਵਾ, ਇਹ ਬੁੱਤ ਇੱਕ ਕਲਪਨਾ ਹੈ ਕਿ ਜਾਂ ਇਹ ਵੀ ਕੋਈ ਪੁਰਾਣੀ ਤਸਵੀਰ ਤੋਂ ਸੋਚ ਕੇ ਬਣਵਾਇਆ ਗਿਆ?
ਇਹ ਤਾਂ ਜੀ ਜਿਵੇਂ ਕਹਿ ਦਈਏ ਪੁਰਾਣੀ ਤਸਵੀਰ ਸੀਗੀ, ਮੈਨੂੰ ਮੈਂ ਤਾਂ ਜੀ ਪਹਿਲਾਂ ਉਹ ਫੌਜ ਚ ਮਿਲਟਰੀ ਹੋਵੇ, ਯਾਨੀ ਮੈਨੂੰ ਇੰਨੇ ਬਾਰੇ ਪਤਾ ਨਹੀਂ ਹੈਗਾ ਜੀ।
ਹੂੰ ਠੀਕ ਹੈ। ਤੇ ਜਿਹੜੀ ਇਹ ਯਾਦਗਾਰ ਆ, ਇਹ ਯਾਦਗਾਰ ਨੂੰ ਬਣੇ ਨੂੰ ਕਿੰਨੇ ਸਾਲ ਹੋ ਗਏ?
ਇਹ ਜੀ ਇਹਨੂੰ ਸੌ ਸਾਲ ਬਾਅਦ ਬਣੀ ਸੀਗੀ ਜੀ ਇਹ।
ਅੱਛਾ।
ਇਹ ਉੱਨੀ ਸੌ ਸਤਾਨਵੇਂ ਚ ਬਣੀ ਸੀਗੀ।
ਹੂੰ
ਇਹ ਫੌਜ ਬਣਾ ਕੇ ਜੀ, ਫੌਜ ਦੇ ਰਾਹੀਂ ਬਣੀ ਹੈ ਜੀ।
ਠੀਕ ਹੈ ਜੀ, ਯਾਨੀ ਕਹਿ ਸਕਦੇ ਹਾਂ ਸਤਾਈ ਸਾਲ ਹੋਏ ਆ ਇਸ ਇਸ ਯਾਦਗਾਰ ਨੂੰ ਬਣਾਉਣ।
ਹਾਂਜੀ ਹਾਂਜੀ।
ਤੇ ਉਸ ਤੋਂ ਪਹਿਲਾਂ ਇਸ ਪਰ ਪਿੰਡ ਦੇ ਵਿੱਚ ਕੋਈ ਉਹਨਾਂ ਦੇ ਨਾਂ ਤੇ ਕੋਈ Samagam ਨਹੀਂ ਸੀ ਹੁੰਦਾ?
ਨਹੀਂ, ਬਜ਼ੁਰਗ ਦੱਸਦੇ ਸੀਗੇ ਜੀ ਵੀ ਆਪਣਾ ਕੋਲ ਉਹ ਆਈ, ਜਿਵੇਂ ਕਹਿ ਦਈਏ ਚਿੱਠੀਆਂ ਵਗੈਰਾ ਆਉਂਦੀਆਂ ਸੀ, ਪਰ ਪੁਰਾਣੇ ਬਜ਼ੁਰਗ ਸੀਗੇ, ਪੁਰਾਣੇ ਖਿਆਲਾਂ ਦੇ ਸੀਗੇ, ਇਸ ਕਰਕੇ ਪਹਿਲਾਂ ਨਹੀਂ ਉਹ ਬਣਾ ਸਕੇ।
ਜੀ।
ਜਿਵੇਂ ਕਹਿ ਦਈਏ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਸਾਡੇ ਬਜ਼ੁਰਗ ਸੀਗੇ, ਉਦੋਂ ਤੋਂ ਇਹ ਜਗ੍ਹਾ ਬਣ ਗਈ।
ਹੂੰ ਅੱਛਾ, ਠੀਕ।
ਹਾਂਜੀ
ਤੇ ਅੱਜ ਜਿਵੇਂ ਤੁਹਾਡੇ ਪਰਿਵਾਰ ਦੇ ਨਾਲ ਜੁੜੇ, ਤੇ ਇਹ ਇੱਕ ਛੋਟੀ ਗੱਲ ਨਹੀਂ ਹੈ, ਬੜੀ ਅੰਤਰਰਾਸ਼ਟਰੀ ਪੱਧਰ ਦੀ ਇੱਕ ਜਿਹੜੀ ਕੁਰਬਾਨੀ ਹੈ, ਜਿਹੜੀ ਹੈ ਵੱਡੀ ਘਟਨਾ ਸੀ, ਜਿਹਦੇ ਵਿੱਚ ਸਿੱਖਾਂ ਦੀ ਸ਼ਹਾਦਤ ਦਾ ਇੱਕ ਵੱਡਾ ਪ੍ਰਮਾਣ ਜਿਹੜਾ ਸਾਹਮਣੇ ਆਇਆ ਸੀਗਾ।
ਹਾਂਜੀ।
ਤਾਂ ਤੁਹਾਡੇ ਨਾਲ ਨਾ ਜੁੜਦਾ ਤੁਹਾਡੇ ਪਰਿਵਾਰ ਦਾ ਕਿਵੇਂ ਦਾ ਮਾਣ ਮਹਿਸੂਸ ਹੁੰਦਾ?
ਅਸੀਂ ਬਹੁਤ ਫਖਰ ਮਾਣ ਕਰਦੇ ਹਾਂ ਜੀ ਕਿ ਸਾਡੇ ਬਜ਼ੁਰਗ ਇੰਨੇ ਤਕੜੇ ਹੋਏ ਆ ਸ਼ਹੀਦ।
ਤੁਹਾਡੇ ਪਰਿਵਾਰ ਦੇ ਵਿੱਚੋਂ ਸਰਕਾਰ ਨੇ ਕੋਈ ਤੁਹਾਡੇ ਪਰਿਵਾਰ ਚੋਂ ਕਿਸੇ ਨੂੰ ਨੌਕਰੀ ਜਾਂ ਆਰਮੀ ਦੇ ਵਿੱਚ ਤੁਹਾਡੇ ਪਰਿਵਾਰ ਨੂੰ ਕਿਸੇ ਨੂੰ ਕੋਈ ਨੌਕਰੀ ਮਿਲੀ ਹੈ?
ਨਾ, ਕੋਈ ਮਿਲੀ ਨਹੀਂ ਜੀ ਆਪਾਂ ਨੂੰ ਨੌਕਰੀ।
ਅੱਛਾ।
ਹਾਂਜੀ।
ਤੇ ਕੋਈ ਹੋਰ?
ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਮਿਲੀ ਜਿਵੇਂ ਕਹਿ ਦਈਏ ਜੀ।
ਅੱਛਾ ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਇਹ ਜਿਹੜੀ ਯਾਦਗਾਰ ਆ, ਇਹ ਆਰਮੀ ਨੇ ਬਣਾਈ ਹੈ ਜਾਂ ਸਰਕਾਰ ਵੱਲੋਂ ਬਣਾਈ ਗਈ ਹੈ?
ਇਹ ਆਰਮੀ ਬਣਾ ਕੇ ਗਈ ਸੀ ਜੀ।
ਅੱਛਾ ਜੀ।
ਹਾਂਜੀ, ਸਰਕਾਰ ਵੱਲੋਂ ਕੁਛ ਨਹੀਂ ਬਣਿਆ ਜਿਵੇਂ ਕਹਿ ਦਈਏ।
ਹੂੰ ਤੇ ਜਿਹੜਾ ਇਸ ਇਸ ਘਰ ਦੇ ਵਿੱਚ ਪੰਦਰਾਂ ਤਰੀਕ ਨੂੰ Samagam ਹੋ ਰਿਹਾ, ਤੇ ਉਹ ਉਹ ਵੀ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ, ਕੋਈ ਸਰਕਾਰ ਵੱਲੋਂ ਹੁੰਦਾ ਕਿ ਜਾਂ ਪਰਿਵਾਰ ਵੱਲੋਂ ਜਾਂ ਜਿਹੜੀ ਆ ਚਾਰ Sikh Regiment ਉਹਦੇ ਵੱਲੋਂ ਹੁੰਦਾ ਹੈ?
ਹਾਂਜੀ। ਇਹ ਪਰਿਵਾਰ ਵੱਲੋਂ ਤਾਂ ਜੀ ਚਾਰ Sikh Regiment ਵੱਲੋਂ ਹੁੰਦਾ ਜੀ, ਉਹ ਆ ਕੇ ਹਰ ਸਾਲ ਸਲਾਮੀ ਦੇ ਕੇ ਜਾਂਦਾ ਜੀ ਬਾਬਾ ਜੀ ਨੂੰ।
ਸਾਂਝਾ ਪ੍ਰੋਗਰਾਮ। ਹੂੰ ਸੋ ਬਿਲਕੁਲ ਦਰਸ਼ਕੋ, ਜਿਸ ਤਰ੍ਹਾਂ ਬਾਬਾ ਜੀ ਦੀ ਜੀਵਨ ਦੇ ਨਾਲ ਜੁੜੀਆਂ ਬਹੁਤ ਸਾਰੀਆਂ ਚੀਜ਼ਾਂ ਜ਼ਿਆਦਾ ਇੱਥੇ ਹੋ ਸਕਦੀਆਂ ਸੀ, ਪਰ ਸਮੇਂ ਦੇ ਦੌਰ ਦੇ ਵਿੱਚ ਜਿਸ ਤਰ੍ਹਾਂ ਤਕਨੀਕਾਂ ਦੇ ਬਦਲਾਅ ਦੇ ਨਾਲ ਕੱਚੇ ਘਰ ਅਲੋਪ ਹੋ ਗਏ ਨੇ ਜਾਂ ਪੁਰਾਣੀਆਂ ਚੀਜ਼ਾਂ ਅਲੋਪ ਹੋ ਰਹੀਆਂ ਨੇ, ਉਸ ਤਰ੍ਹਾਂ ਉਹ ਵੀ ਚੀਜ਼ਾਂ ਸਾਡੇ ਤੋਂ ਖੁੱਸ ਗਈਆਂ। ਜੇਕਰ ਸਾਡੇ ਕੋਲ ਹੁੰਦੀਆਂ ਜਾਂ ਪਰਿਵਾਰ ਕੋਲ ਹੁੰਦੀਆਂ ਤਾਂ ਅਸੀਂ ਉਹਨਾਂ ਚੀਜ਼ਾਂ ਨੂੰ ਵੀ ਦੇਖ ਕੇ ਆਪਣੇ ਜੀਵਨ ਦੇ ਉੱਪਰ ਬਹੁਤ ਸਾਰਾ ਕੁਝ ਹਾਸਲ ਕਰ ਸਕਦੇ ਸੀ, ਆਪਣੇ ਜੀਵਨ ਨੂੰ ਉਹਨਾਂ ਚੀਜ਼ਾਂ ਨੂੰ ਆਪਣਾ ਆਦਰਸ਼, ਆਪਣਾ ਪ੍ਰੇਰਨਾ ਸਰੋਤ ਬਣਾ ਸਕਦੇ ਸੀ ਜਾਂ ਭੁੱਲ ਯਾਦਾਂ ਵਜੋਂ ਸੰਭਾਲ ਕੇ ਰੱਖ ਸਕਦੇ ਸੀ। ਪਰ ਅਫਸੋਸ ਕਿ ਉਹ ਚੀਜ਼ਾਂ ਨਹੀਂ ਹਨ। ਸਾਡੇ ਹਿੱਸੇ ਦੇ ਵਿੱਚ ਉਹਨਾਂ ਦੀ ਸਿਰਫ ਇੱਕ ਇਹ ਯਾਦਗਾਰ ਰਹੀ, ਜਾਂ ਉਹ ਘਰ ਜਿਹੜਾ ਕਿਸੇ ਵੇਲੇ ਕੱਚੀਆਂ ਇੱਟਾਂ ਦਾ ਹੋਇਆ ਕਰਦਾ ਸੀ, ਅੱਜ ਪੱਕਾ। ਸਿਰਫ ਇਸੇ ਘਰ ਨੂੰ, ਇਸੇ ਜਿਹੜੀ ਸ਼ਹੀਦੀ ਸਮਾਰਕ ਨੂੰ, ਇਸੇ ਨੂੰ ਅਸੀਂ ਸਜਦਾ ਕਰਕੇ ਉਹਨਾਂ ਨੂੰ ਆਪਣੀ ਸ਼ਰਧਾ ਦੇ ਫੁੱਲ ਅਰਪਿਤ ਕਰਦੇ ਹਾਂ। ਹੁਣ ਤੁਹਾਨੂੰ ਅਸੀਂ ਉਸ ਜਗ੍ਹਾ ਤੇ ਲੈ ਕੇ ਚੱਲਦੇ ਹਾਂ ਜਿੱਥੇ ਕਾਂਗਰਸ ਸਰਕਾਰ ਵੱਲੋਂ ਉਹਨਾਂ ਦੀ ਯਾਦ ਦੇ ਵਿੱਚ ਇੱਕ ਹਸਪਤਾਲ ਵੀ ਦਾ ਨਿਰਮਾਣ ਕੀਤਾ ਗਿਆ ਤੇ ਨਾਲ ਦੀ ਨਾਲ ਉਹਨਾਂ ਦੀ ਯਾਦ ਦੇ ਵਿੱਚ ਇੱਕ ਬੁੱਤ ਵੀ ਬਣਾਇਆ ਗਿਆ, ਪਰ ਅਫਸੋਸ ਕਿ ਉਹ ਯਾਦ ਹਾਲੇ ਵੀ ਅਧੂਰੀ ਹੈ।
ਸੋ ਇਸ ਵਕਤ ਅਸੀਂ ਸ਼ਹੀਦ ਬਾਬਾ ਈਸਰ ਸਿੰਘ ਯਾਦਗਾਰੀ ਹਸਪਤਾਲ ਦੇ ਵਿੱਚ ਖੜੇ ਹਾਂ ਔਰ ਇਸ ਹਸਪਤਾਲ ਦਾ ਜਿਹੜਾ ਨੀਂਹ ਪੱਥਰ ਆ, ਉਹ ਇਕੱਤੀ ਸੱਤ ਦੋ ਹਜ਼ਾਰ ਵੀਹ ਨੂੰ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਮੈਂਬਰ ਡਾਕਟਰ ਅਮਰ ਸਿੰਘ ਨੇ ਰੱਖਿਆ। ਸੋ ਇਸ ਹਸਪਤਾਲ ਦਾ ਹਾਲੇ ਤੱਕ ਨੀਂਹ ਪੱਥਰ ਵੀ ਨਹੀਂ ਰੱਖਿਆ ਗਿਆ। ਮੇਰੇ ਨਾਲ ਪੰਚ ਤਰਸੇਮ ਸਿੰਘ ਜੀ ਆ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਕਿੰਨੇ ਸਾਲ ਹੋ ਗਏ ਇਸ ਹਸਪਤਾਲ ਨੂੰ, ਬਿਲਡਿੰਗ ਨੂੰ ਬਣੀ ਨੂੰ?
ਇਹਨੂੰ ਹੋ ਗਏ ਘੱਟੋ ਘੱਟ ਚਾਰ ਸਾਲ।
ਅੱਛਾ ਜੀ।
ਹਾਂਜੀ।
ਤੇ ਇੱਥੇ ਇਹ ਇਹ ਇਹਦੀ ਹਸਪਤਾਲ ਦੀ ਸ਼ੁਰੂਆਤ ਹੋ ਚੁੱਕੀ ਆ?
ਸ਼ੁਰੂਆਤ ਇਹ ਬਸ ਹਸਪਤਾਲ ਬਣ ਗਿਆ, ਇੱਥੇ ਕੋਈ ਡਾਕਟਰ ਨਹੀਂ ਆਇਆ।
ਹੂੰ। ਤੇ ਇਹ ਕਿਹਨੇ ਕਿਹਨੇ ਬਣਾਇਆ ਸੀਗਾ ਇਹ ਹਸਪਤਾਲ?
ਇਹ ਡਾਕਟਰ ਅਮਰ ਸਿੰਘ ਨੇ ਬਣਾਇਆ ਸੀਗਾ ਰਾਏਕੋਟੋਂ ਹਲਕੇ ਤੋਂ।
ਹੂੰ। ਅੱਛਾ, ਕਿੰਨੇ ਕਿੰਨੇ ਬੈੱਡਾਂ ਦਾ ਹਸਪਤਾਲ ਆ ਜੀ ਇਹ?
ਇਹ ਦਸ ਬੈੱਡਾਂ ਦਾ ਹਸਪਤਾਲ ਬਣਾਇਆ ਸੀ, ਪਰ ਇੱਥੇ ਕੋਈ ਹਜੇ
ਅੱਛਾ ਜੀ। ਡਾਕਟਰ ਆਉਂਦੇ ਆ ਜਾਂ ਇੱਥੇ ਇੱਕ ਜਾਂ ਡਿਸਪੈਂਸਰੀ ਤਬਦੀਲ ਕੀਤੀ?
ਆ- ਕੋਈ ਡਾਕਟਰ ਨਹੀਂ ਹਜੇ ਆਇਆ ਇੱਥੇ। ਇੱਕ ਇੱਥੇ ਸਾਡੇ ਪਿੰਡ ਦਾ ਆਮ ਮਾੜਾ ਮੋਟਾ ਅੱਜ ਦਵਾਈ ਦਿੰਦਾ, ਉਹ ਵੀ ਘੰਟਾ ਪੰਜ ਚਾਰ ਘੰਟੇ ਖੋਲ ਕੇ ਬੰਦ ਕਰ ਦਿੰਦੇ ਆ।
ਹੂੰ। ਅੱਛਾ ਜੀ।
ਫਿਰ ਇਹਦੀ ਕੋਈ ਦੱਸ ਪੁੱਛ ਨਹੀਂ, ਨਾ ਕੋਈ ਇੱਥੇ ਆਇਆ ਨਾ ਕਰੇ।
ਤੇ ਇਹ ਜਿਸ ਤਰ੍ਹਾਂ ਬਾਬਾ ਈਸ਼ਰ ਸਿੰਘ ਜੀ ਦੀ ਯਾਦ ਦੇ ਵਿੱਚ ਹਸਪਤਾਲ ਬਣਿਆ ਹੋਇਆ ਤੇ ਆਪਣਾ ਤੇ ਇਹ ਅਸੀਂ ਦੇਖਿਆ ਕਿ ਸ਼ੁਰੂਆਤ ਜਦੋਂ ਅਸੀਂ ਅੰਦਰ ਵੜਦੇ ਹਾਂ ਤੇ ਉਸ ਵੇਲੇ ਬਾਬਾ ਜੀ ਦਾ ਬੁੱਤ ਵੀ ਲੱਗਿਆ ਹੋਇਆ ਆਦਮ ਕੱਤ, ਤੇ ਉਹ ਬ- ਬੁੱਤ ਦੀ ਜਿਹੜੀ ਥੱਲੇ ਦੇਖਿਆ ਕਾਫੀ ਘਾਹ ਫੂਸ ਵੀ ਆ, ਉੱਪਰ ਛੱਤ ਵੀ ਨਹੀਂ ਪਾਈ।
ਹਾਂਜੀ ਹਾਂਜੀ ਹਾਂਜੀ। ਹਾਂ ਮੈਂ ਜੀ, ਸਫਾਈ ਨਹੀਂ ਹੋਈ ਵੀ ਜਮਾਂ ਹੀ, ਉਵੇਂ ਪਿਆ ਬੁੱਥ ਲੱਗ ਗਿਆ।
ਹਾਂਜੀ
ਉਸ ਤੋਂ ਬਾਅਦ ਇਹਦੀ ਕੋਈ ਸਫਾਈ ਨਹੀਂ ਹੋਈ, ਡਾਕਟਰ ਦੀ ਬਦਲੀ ਹੋ ਗਈ ਇੱਥੋਂ, ਬਸ ਫੇਰ ਨਹੀਂ ਇਹ ਕਿਸੇ ਨੇ ਪੁੱਛਿਆ।
ਹਾਂਜੀ। ਅੱਛਾ, ਤੇ ਇਹ ਜਿਹੜੀ ਆਪਣਾ ਜਿਹੜਾ ਬੁੱਤ ਲੱਗਿਆ, ਇਹ ਇਹ ਪ- Punjab ਸਰਕਾਰ ਨੇ ਲਾਇਆ ਸੀਗਾ ਜੀ?
ਹਾਂ, ਇਹ ਹਾਂ ਜੀ, ਇਹ ਸਰਕਾਰ ਨੇ ਲਾਇਆ ਸੀ।
ਅੱਛਾ ਜੀ।
ਹਾਂਜੀ, ਅਮਰ ਅਮਰ ਦੀ ਗਵਾਹੀ ਦੇ ਹੇਠ ਸਾਰਾ ਕੁਝ ਹੋਇਆ, ਹਸਪਤਾਲ ਵੀ ਉਹਦੇ ਬਣਿਆ, ਬੱਸ ਵੀ ਉਦੋਂ ਹੀ ਆਇਆ।
ਹੂੰ।
ਉਦੋਂ ਬਾਅਦ ਇਹਨੂੰ ਕੋਈ ਵਾਸਤਾ ਨਹੀਂ ਕਿਸੇ ਨੇ, ਨਾ ਸਫਾਈ ਨਾ ਲੈਣ। ਹੁਣ ਅਸੀਂ ਹੁਣ ਹਾਂ, ਹੁਣ ਵਾਲੀ ਸਰਕਾਰ ਤੋਂ ਅਸੀਂ ਇਹ ਚਾਹੁੰਦੇ ਆ ਵੀ ਹਸਪਤਾਲ ਦੇ ਵਿੱਚ ਡਾਕਟਰ ਆਉਣੇ ਚਾਹੀਦੇ ਆ, ਦਸਾਂ ਬੈੱਡ ਬਾ ਬੈੱਡਾਂ ਦਾ ਇਹ ਚੱਲ ਵੀ ਹੋਣਾ ਚਾਹੀਦਾ, ਕਮਰਿਆਂ ਦੇ ਵਿੱਚ ਸਹੂਲਤਾਂ ਮਿਲਣ।
ਸਰਕਾਰ ਬਦਲ ਗਈ ਸੀ। ਹੂੰ। ਜੀ। ਦਰਸ਼ਕੋ, ਇਹ ਸੀ ਅ, ਤਰਸੇਮ ਸਿੰਘ ਪੰਚ। ਇਹਨਾਂ ਨੇ ਮੰਗ ਕੀਤੀ ਆ ਕਿ ਜਿਸ ਤਰ੍ਹਾਂ ਬਾਬਾ ਈਸਰ ਸਿੰਘ ਜੀ ਦੀ ਜਿੱਡੀ ਵੱਡੀ ਸ਼ਹਾਦਤ ਆ, ਉਹਨਾਂ ਦੀ ਸ਼ਹਾਦਤ ਨੂੰ ਅਣਗੌਲਿਆ ਕੀਤਾ ਜਾ ਰਿਹਾ ਔਰ ਉਹਨਾਂ ਦੇ ਨਾਂ ਦੇ ਉੱਤੇ ਹਸਪਤਾਲ ਤਾਂ ਮਾਣਯੋਗ ਲੋਕ ਸਭਾ ਮੈਂਬਰ ਡਾਕਟਰ ਅਮਰ ਸਿੰਘ ਜੀ ਨੇ ਬਣਾ ਦਿੱਤਾ ਹੈ।
ਹਾਂ।
ਉਹਦੀ ਬਿਲਡਿੰਗ ਦੇ ਉੱਪਰ ਲੱਖਾਂ ਰੁਪਈਆ ਲੱਗਿਆ ਔਰ ਇਹ ਲੱਖਾਂ ਰੁਪਈਆ ਲੱਗਿਆ ਅੱਜ ਚਿੱਟਾ ਹਾਥੀ ਸਾਬਤ ਹੋ ਰਿਹਾ ਔਰ ਇੱਥੇ ਇੱਥੇ ਕੋਈ ਵੀ ਡਾਕਟਰ ਨਹੀਂ ਹੈ ਤੇ ਜਿਹੜੀ ਨਾਲ ਦੀ ਇੱਕ ਛੋਟੀ ਜਿਹੀ ਬਿਲਡਿੰਗ ਦੇ ਵਿੱਚ ਛੋਟੇ ਜਿਹੇ ਕਮਰੇ ਦੇ ਵਿੱਚ ਡਿਸਪੈਂਸਰੀ ਸੀ, ਉਹ ਹੀ ਇੱਧਰ ਸ਼ਿਫਟ ਕਰ ਦਿੱਤੀ ਗਈ ਆ। ਔਰ ਜਿਸ ਤਰ੍ਹਾਂ ਦੇ ਦਸ ਬੈੱਡਾਂ ਦਾ ਇਹ ਹਸਪਤਾਲ ਆ, ਇਸ ਇਸ ਹਸਪਤਾਲ ਨੂੰ ਹਾਲੇ ਤੱਕ ਵੀ ਕੋਈ ਡਾਕਟਰ ਨਸੀਬ ਨਹੀਂ ਹੋਇਆ। ਤੇ ਜਿਸ ਤਰ੍ਹਾਂ Punjab ਸਰਕਾਰ ਆਖਦੀ ਹੈ ਕਿ ਅਸੀਂ ਸ਼ਹੀਦਾਂ ਦੇ ਸੁਪਨਿਆਂ ਦਾ Punjab ਸਿਰਜਣ ਜਾ ਰਹੇ ਹਾਂ ਤੇ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਤੇ ਚੰਗੀ ਸਿੱਖਿਆ ਐਜੂਕੇਸ਼ਨ ਦੇਣ ਦਾ ਦਾਅਵਾ ਕਰਦੀ ਹੈ, ਪਰ ਇਸ ਹਸਪਤਾਲ ਨੂੰ ਦੇਖ ਕੇ ਲੱਗਦਾ ਹੈ ਕਿ Punjab ਸਰਕਾਰ ਦੇ ਜਿਹੜੇ ਦਾਅਵੇ ਆ ਉਹ ਖੋਖਲੇ ਹੁੰਦੇ ਨਜ਼ਰ ਆਏ ਨੇ। Jagraon ਤੋਂ ਕੈਮਰਾਮੈਨ ਭੁਪਿੰਦਰ ਸਿੰਘ ਮੌਲੀ ਦੇ ਨਾਲ ਕੁਲਦੀਪ ਸਿੰਘ ਲੋਟ, Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।